ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਸੂਤੇ ਟੰਗੇ ਗਏ ਨੇ। ਯਾਨੀ ਪੰਜਾਬ ਭਰ ਦੇ ਵਿੱਚ ਅਕਸਰ ਤੁਸੀਂ ਵੇਖਿਆ ਕਿ ਬਹੁਤ ਵੱਡਾ ਰੌਲਾ ਜਿਮਨੀ ਚੋਣ ਨੂੰ ਲੈ ਕੇ ਪੈ ਚੁੱਕਿਆ ਸੀ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਧਰੀ ਕਿ ਪੰਜਾਬ ਦੀ ਸਰਕਾਰ ਸਾਨੂੰ ਫਸਾ ਰਹੀ ਹੈ, ਸਾਡੇ ਵਰਕਰਾਂ ਨੂੰ ਚੱਕ ਰਹੀ ਹੈ। ਪਰ ਸੁਖਬੀਰ ਸਿੰਘ ਬਾਦਲ ਤੇ ਇੱਕ ਨਵੀਂ ਅਪਡੇਟ ਨੇ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਵਾਰ ਫੇਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਸੰਕਟ ਦੇ ਵਿੱਚ ਟੰਗ ਦਿੱਤਾ। ਯਾਨੀ ਕਹਿੰਦੇ ਜੀ ਟੋਪੀ ਵਾਲਾ ਕਿੱਲ ਕਿਹਨੇ ਠੋਕ ਦਿੱਤਾ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਸੁਖਬੀਰ ਸਿੰਘ ਬਾਦਲ ਤਿੰਨ ਸੌ ਦੋ ਦੇ ਪਰਚੇ ਹੀ ਨਹੀਂ, ਬਲਕਿ ਕਹਿੰਦੇ ਜੀ ਜਿਸਮ ਫਰੋਸ਼ੀ ਦੇ ਧੰਦੇ ਵਾਲੇ ਲੋਕਾਂ ਦੇ ਨਾਲ ਬਹੁਤ ਗੂੜਾ ਰਿਸ਼ਤਾ ਸੁਖਬੀਰ ਸਿੰਘ ਬਾਦਲ ਦਾ ਪਹਿਲੀ ਵਾਰ ਸੁਣਨ ਜਾ ਰਹੇ ਹੋ। ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜੋ ਬਣ ਕੇ ਨਜ਼ਰ ਆਉਂਦੇ ਨੇ ਉਹ ਹੈ ਨਹੀਂਗੇ। ਕਿਉਂ? ਕਿਉਂਕਿ ਪੰਜਾਬ ਦੀ ਜਨਤਾ ਬਿਲਕੁਲ ਇਹਨਾਂ ਨੂੰ ਨਹੀਂ ਜਾਣਦੀ। ਪਰ ਪਰਦੇ ਦੇ ਪਿਛਲਾ ਸੱਚ ਕੀ ਹੈ ਉਹ ਤੁਹਾਡੇ ਅੱਜ ਸਾਹਮਣੇ ਧਰਾਂਗੇ ਕਿ ਜਿਸਮ ਫਰੋਸ਼ੀ ਦੇ ਨਾਲ ਇਹਨਾਂ ਦਾ ਰਿਸ਼ਤਾ ਕਿਵੇਂ ਜੁੜ ਜਾਂਦਾ, ਉਹਨਾਂ ਦੇ ਨਾਲ ਭਾਈਚਾਰਾ ਕਿਵੇਂ ਬਣਦਾ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਔਰ ਉਸ ਤੋਂ ਪਹਿਲਾਂ ਕਹਿੰਦੇ ਜੀ ਟੋਪੀ ਵਾਲਾ ਕਿੱਲ ਜਿਹੜਾ ਠੋਕਿਆ ਨਾ, ਬੜਾ ਹੀ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗੱਲਬਾਤ ਹੋ ਰਹੀ ਹੈ ਕਿ ਉਹਨਾਂ ਨੂੰ ਇੱਕ ਕੋੜਿਆਂ ਦੀ ਸਜ਼ਾ ਮਿਲੀ ਸੀ। ਸੁਖਬੀਰ ਸਿੰਘ ਬਾਦਲ ਤੇ ਸਜ਼ਾ ਕਿਹੜੀ ਲਾਗੂ ਹੋ ਚੁੱਕੀ ਹੈ, ਕੀ ਕਹਿ ਰਹੇ ਆ ਪੰਜਾਬ ਦੇ ਲੋਕ, ਅਲੱਗ-ਅਲੱਗ ਥਿਉਰੀਆਂ ਪੰਜਾਬ ਦੇ ਵਿੱਚੋਂ ਕੀ ਆ ਰਹੀਆਂ ਨੇ, ਇਹ ਖਬਰ ਸਾਂਝੀ ਕਰਾਂਗੇ। ਔਰ ਸੁਖਬੀਰ ਸਿੰਘ ਬਾਦਲ ਤੇ ਪੰਜਾਬ ਦੀ ਸਰਕਾਰ ਕਿਸ ਕਦਰ ਖਫਾ ਹੋਈ ਹੈ, ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕਿਹਾ ਅੱਜ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਸੁਣ ਲਓ ਕਿ ਇਸ ਦੇ ਉੱਤੇ ਮਾਮਲਾ ਕੀ ਦਰਜ ਹੋਣ ਵਾਲਾ, ਸੁਣੋ।
ਇਹ ਬਿਲਕੁਲ ਹੀ ਮਤਲਬ ਇੱਕ ਸੀਐਮ ਦੇ ਹੋਣ ਦੇ ਨਾਤੇ ਬਿਲਕੁਲ ਲੁਟੇਰਿਆਂ ਵਾਲਾ ਕੰਮ ਕੀਤਾ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪ੍ਰਕਾਸ਼ ਸਿੰਘ ਬਾਦਲ ਜਿੰਦਾ ਹੁੰਦੇ ਤੇ ਸ਼ਾਇਦ ਉਹ ਅੱਜ ਵੀ ਨਮੋਸ਼ੀ 'ਚ ਹੁੰਦੇ?
ਜਦੋਂ ਦਾ ਇਹ ਫੁਕਰਾ ਆ ਗਿਆ, ਇਹਨੇ ਫਕਰੇ ਦਾ ਕੌਮ ਵਾਪਸ ਕਰਵਾ ਲਿਆ ਤੇ ਇਹਦੇ ਵਰਗਾ ਨਲਾਇਕ ਪੁੱਤ ਕੀ ਹੋਣਾ। ਨਾਮ ਕਿਸਮ ਦਾ ਸਰਬਜੀਤ ਸਿੰਘ ਰਾਜੂ ਸੈਕਸ ਰੈਕਟ ਚਲਾਉਂਦਾ ਸੀ ਤੇ ਉਹ ਬੰਦਾ Sukhbir Badal ਦਾ ਭਾਈਵਾਲ ਹੋਵੇ ਤੇ ਕਿੱਡੀ ਨਮੋਸ਼ੀ ਵਾਲੀ ਗੱਲ ਹੈ। ਜਦੋਂ ਮੈਂ ਇਹਦੇ ਕੋਲ ਗਿਆ ਸੀ ਨਾ, ਕਹਿੰਦਾ ਮੈਂ ਪੱਚੀ ਸਾਲ ਰਾਜ ਕਰਨਾ, ਕਿਸੇ ਨੇ ਇੱਥੇ ਨਹੀਂ ਆਉਣ ਦੇਣਾ, ਪੱਚੀ ਸਾਲ ਰਾਜ ਕਰੂੰਗਾ ਮੈਂ, ਇਸ ਤਰ੍ਹਾਂ ਠੋਕ ਠੋਕ ਕੇ ਕਰਦਾ ਹੁੰਦਾ ਸੀ। ਪਰ ਰੱਬ ਨੇ ਇਹੋ ਜਿਹੀ ਵੇਖ ਖੀਲ ਰੀਲਾ ਰਚਾਈ, ਖਤਮ ਹੀ ਕਰਤਾ। ਤਰੀਕ ਤੇ ਜਾਣ ਲੱਗਦੇ ਅਸੀਂ ਵੀ ਅਰਦਾਸ ਕਰਕੇ ਜਾਂਦੇ ਹੁੰਦੇ ਹਾਂ ਕਿ ਗੁਰੂ ਰਾਮਦਾਸ ਦਾ ਕੱਖ ਨਾ ਰਹਿਣ ਦੇਈਂ, ਇਹਨੇ ਮੇਰੇ ਤੇ ਬਹੁਤ ਜ਼ੁਲਮ ਕੀਤਾ, ਇਹਦੇ ਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਕੁੰਵਰ ਸਾਹਿਬ ਦੀ ਜਿਹੜੀ ਰਿਪੋਰਟ ਸੀ, ਉਹਨਾਂ ਦੀ ਵੀ ਗੱਲ ਜੋ ਉਹਨਾਂ ਸੱਚਾਈ ਬੋਲੀ ਸੀ, ਉਹ ਵੀ ਕਲੀਅਰ ਹੋ ਗਿਆ ਕਿ ਇਹਨਾਂ ਨੇ ਆਪ ਹੀ ਗੁਨਾਹ ਕੀਤੇ। ਇਹ ਤੇ ਜਿਹੜੇ ਛੋਟੇ ਗੁਨਾਹ ਜਿਹੜੇ ਸਾਹਮਣੇ ਆ ਗਏ, ਜਿਹੜੇ ਵੱਡੇ ਵੱਡੇ ਗੁਨਾਹ ਆ ਜਿਹੜਾ ਪਤਾ ਹੀ ਨਹੀਂ ਹੈਗਾ ਕਿ ਕੀ ਕੁਛ ਹੋਇਆ, ਉਹ ਕੌਣ ਦੱਸੂਗਾ? ਅਸੀਂ ਤੇ ਮਾਨ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਤੇ ਜੇ ਕੁਛ ਹੈਗਾ ਆਪਣੇ ਪਾਵਰ ਉਹਨਾਂ 'ਚ ਵੀ ਹੈਗੀ ਹੈ ਤੇ ਕਰੋ।
ਲੱਗਦਾ ਭਗਵੰਤ ਮਾਨ ਕਰ ਪਾਣਗੇ ਇਹ
ਇੱਛਾ ਜੇ ਵੇਖੀਏ ਤੇ ਫੇਰ ਤੇ ਨਹੀਂ ਜੇ ਲੱਗਦੀ, ਜੇ ਸੱਚਾਈ ਪੁੱਛੋ, ਕਿਉਂਕਿ ਇੱਛਾ ਦੇ ਨਾਲ ਜੇ ਉਹਨਾਂ ਨੇ ਕਰਨਾ ਹੁੰਦਾ ਤੇ ਹੁਣ ਇਹਨਾਂ ਨੂੰ ਕਰ ਵੀ ਸਕਦੇ ਸੀ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਉਹੀ ਲੋਕ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਤਾਏ ਹੋਏ ਨੇ ਔਰ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦੇਣ ਦੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤੀ ਹੈ। ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਅੱਗੋਂ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਸੂਤੇ ਟੰਗੇ ਜਾ ਚੁੱਕੇ ਨੇ ਔਰ ਹੁਣ ਬਿਕਰਮ ਸਿੰਘ ਮਜੀਠੀਆ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਤੱਕ ਪੰਜਾਬ ਦੀ ਸਰਕਾਰ ਕਿਵੇਂ ਐਕਸ਼ਨ ਮੋਡ ਵਿੱਚ ਆਊਗੀ ਔਰ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੇਲ੍ਹ ਦੇ ਵਿੱਚ ਧੱਕਣਗੇ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਇਹ ਸੁਣ ਲਓ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦਾ ਮਜ਼ਾਕ ਕਿਵੇਂ ਬਣਾਉਂਦਾ ਤੇ ਕਹਿ ਕੀ ਰਿਹਾ, ਸੁਣੋ।
ਇਹਨਾਂ ਨੂੰ ਕੱਖ ਨਹੀਂ ਆਉਂਦਾ, ਸਾਰੇ ਕਨਵੈਂਟ 'ਚ ਪੜ੍ਹੇ ਹੋਏ ਨੇ, ਨਾ ਪੰਜਾਬੀ ਆਉਂਦੀ ਇਹਨਾਂ ਨੂੰ, ਨਾ ਗੱਲ ਕਰਨੀ ਆਉਂਦੀ ਹੈ। ਉਹ Sukhbir Badal ਕਹਿੰਦੇ ਨਹੀਂ ਸੀ, ਲੈ ਸਾਢੇ ਦੋ ਵਜੇ ਉੱਠਿਆ ਕਰਨਗੇ ਕਹਿੰਦਾ ਲੋਕ ਹੁਣ। ਉਹ ਮੈਂ ਕਿਹਾ ਢਾਈ ਹੁੰਦਾ, ਢਾਈ, ਸਾਢੇ ਦੋ। ਤੇ ਇਹਨਾਂ ਨੂੰ ਕੱਖ ਨਹੀਂ ਆਉਂਦਾ ਇਹਨਾਂ ਨੂੰ। ਤੇ ਬਸ ਇਹਨਾਂ ਨੂੰ ਪਿਤਾ ਪੁਰਖੀ ਮਿਲ ਮਿਲ ਜਾਂਦਾ ਸੀ, ਹੁਣ ਉਹ ਤੁਸੀਂ ਖੋਹ ਲਿਆ, ਹੁਣ ਨਹੀਂ, ਫਿਰ ਹੁਣ ਮੁਸ਼ਕਲ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਮਜ਼ਾਕ ਉਡਾ ਰਿਹਾ। ਕਿਉਂ ਉਡਾ ਰਿਹਾ? ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵਾਕਈ ਸੱਚੀ ਗੱਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸਟੇਜ ਦੇ ਉੱਤੇ ਗੱਲ ਕਹੀ ਸੀ, ਇਹ ਗੱਲ ਸੁਣਨ ਵਾਲੀ ਹੈ। ਕਹਿੰਦਾ ਇਹਨਾਂ ਨੂੰ ਪੱਕੀ ਪਕਾਈ ਮਿਲ ਜਾਂਦੀ ਹੈ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਪਿੱਛੇ ਦਾ ਮਾਮਲਾ ਕੀ ਹੈ। ਕਿਉਂ? ਕਿਉਂਕਿ ਸਿਆਣੇ ਬਜ਼ੁਰਗਾਂ ਦੀ ਕਹਾਵਤ ਇੱਕ ਤੁਸੀਂ ਵੀ ਸੁਣੀ ਹੋਣੀ, ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਹੁੰਦਿਆਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਮਹਿਲ ਬਣਾ ਕੇ ਬੈਠਾ। ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਉਹ ਨੇਤਾ ਸੀ ਜਿਹੜਾ ਕੋਈ ਵੀ ਅਫਸਰ ਤੜੀ ਫੜੀ ਕਰਦਾ ਸੀ ਨਾ, ਇਹ ਤਾਂ ਸਿੱਧੀ ਧਮਕੀ ਦਿੰਦੇ ਨੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਤਾਂ ਉਹ ਇਸ ਤਰ੍ਹਾਂ ਨਹੀਂ ਕਰਦੇ ਸੀ। ਉਹ ਜਰਾ ਉਹਨਾਂ ਦਾ ਉਲਟ ਸੀ ਮਾਮਲਾ, ਉਹ ਧਮਕੀ ਨਹੀਂ ਦਿੰਦੇ ਸੀ, ਬੜੇ ਸ਼ਾਂਤ ਤਰੀਕੇ ਦੇ ਨਾਲ ਉਹ ਉਸੇ ਅਫਸਰ ਨੂੰ ਮਰਵਾ ਦਿੰਦੇ ਸੀ ਜਿਹੜਾ ਅਫਸਰ ਉਹਨਾਂ ਦੇ ਵਿਰੁੱਧ ਕੋਈ ਬੋਲੀ ਬੋਲ ਜਾਂਦਾ ਸੀ। ਤਾਂ ਇਸ ਕਰਕੇ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਵੱਡੇ ਵੱਡੇ ਮਾਮਲੇ ਸਾਹਮਣੇ ਆ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਕੀ ਕਰਦਾ ਸੀ, ਸੁਖਬੀਰ ਸਿੰਘ ਬਾਦਲ ਕਿਹੜੇ ਲੋਕਾਂ ਦੇ ਨਾਲ ਲਿੰਕ ਜੁੜੇ ਨੇ, ਯਾਨੀ ਇਸ ਬੰਦੇ ਨੇ ਸਾਫ਼ ਕੀਤਾ ਕਿ ਜਿਹੜੇ ਜਿਸਮ ਦਾ ਧੰਦਾ ਕਰਦੇ ਨੇ ਉਹਨਾਂ ਲੋਕਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਵੀ ਲੈਣਾ ਦੇਣਾ, ਯਾਨੀ ਕਹਿੰਦੇ ਜੀ ਉਹਨਾਂ ਦੇ ਨਾਲ ਗੂੜਾ ਰਿਸ਼ਤਾ ਭਾਈਚਾਰਾ ਰੱਖਦੇ ਨੇ। ਇਹ ਹੈ ਸੁਖਬੀਰ ਸਿੰਘ ਬਾਦਲ ਦੀ ਅਸਲੀ ਕਹਾਣੀ ਪੰਜਾਬ ਦੇ ਲੋਕਾਂ ਦੇ ਸਾਹਮਣੇ। ਇੱਕ ਸਿਆਣੀ ਸੋਥੀ ਉਮਰ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਚਾਲ ਤੇ ਚਾਲ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਜਾਣ ਚੁੱਕੇ ਨੇ ਕਿ ਇਹ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਵਿਰੋਧੀ ਧਿਰ ਦੇ ਨੇਤਾ ਹੀ ਨਹੀਂ, ਬਲਕਿ ਪੰਜਾਬ ਨੂੰ ਇਹ ਪੰਜਾਬ ਨੂੰ ਮਾਰਨ ਵਾਲੇ ਉਹੀ ਜਲਾਦ ਨੇ ਜਿਹੜਿਆਂ ਨੇ ਨਸ਼ਿਆਂ ਦੀ ਦਲਦਲ ਦੇ ਵਿੱਚ ਸਾਡੇ ਇਸ ਰੰਗਲੇ ਪੰਜਾਬ ਨੂੰ ਸਿੱਟਿਆ। ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ, ਇਹ ਸਾਰੇ ਪੰਜਾਬ ਦੇ ਲੋਕ ਤੁਸੀਂ ਵੇਖ ਰਹੇ ਹੋ। ਪਰ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦਲਦਲ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇੱਕ ਪਾਸੇ ਫੇਰ ਤੋਂ ਸੁਖਬੀਰ ਸਿੰਘ ਬਾਦਲ, ਉਹਨੂੰ ਹੋਰ ਕੁਝ ਨਹੀਂ ਆਉਂਦਾ, ਉਹ ਕਹਿੰਦਾ ਜੀ ਪੰਜਾਬ ਦਾ ਮੁੱਖ ਮੰਤਰੀ ਸਾਡੇ ਵਰਕਰਾਂ ਦੇ ਨਾਲ ਧੱਕਾ ਕਰ ਰਿਹਾ। ਕੋਈ ਤਾਂ ਕਹਿੰਦਾ ਇਹਨੂੰ ਕੋੜਿਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਸੀ। ਫਿਰ ਇਹਦੀ ਵਸਾਤ ਕੀ ਹੈ? ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ, ਸਾਡੀ ਨਹੀਂ ਹੈ। ਇਹ ਪੰਜਾਬ ਦੇ ਲੋਕ ਕਹਿ ਰਹੇ ਨੇ। ਹੁਣ ਇਹਨਾਂ ਗੱਲਾਂ ਦੇ ਉੱਤੇ ਤੁਹਾਡਾ ਸਾਡੇ ਪੰਜਾਬ ਦੇ ਵਿੱਚੋਂ ਕੀ ਕਹਿਣਾ, ਇਹ ਮੈਂ ਜਾਣਨਾ ਚਾਹੁੰਦਾ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।